ਅੱਜ ਪਡਿਆਲਾ ਪਰਿਵਾਰ ਵੱਲੋਂ ਸਮਰਥਨ ਦਿੱਤਾ ਗਿਆ ਵਿਜੈਇੰਦਰ ਸਿੰਗਲਾ ਨੂੰ, ਸਰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਡਿਆਲਾ ਪਰਿਵਾਰ ਨੇ ਤਾਂ ਸਮਰਥਨ ਦਿੱਤਾ ਹੀ ਹੈ, ਨਾਲ ਸਾਰਾ ਕਾਂਗਰਸ ਪਰਿਵਾਰ ਵੀ ਅੱਜ ਇੱਥੇ ਇਕੱਠਾ ਹੋਇਆ। ਸਾਰੇ ਅਸੀਂ ਸਾਡੇ ਬਹੁਤ ਹੀ ਰਿਸਪੈਕਟੇਬਲ ਉਰੇ ਐਮਸੀ ਸਾਹਿਬਾਨ, ਐਕਸ ਐਮਸੀ ਸਾਹਿਬਾਨ, ਸਰਪੰਚ ਸਾਹਿਬ, ਬਹੁਤ ਵੱਖ-ਵੱਖ ਅਹੁਦੇਦਾਰ ਇੱਥੇ ਪਹੁੰਚੇ ਨੇ ਤੇ ਅਸੀਂ ਸਾਰਿਆਂ ਨੇ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਮਿਹਨਤ ਦੇ ਸਦਕਾ ਵੀ ਸਿੰਗਲਾ ਸਾਹਿਬ ਨੂੰ ਇੱਥੋਂ ਜਿਤਾ ਕੇ, ਐਮਪੀ ਦੇ ਉਮੀਦਵਾਰ ਵਜੋਂ ਜਿਤਾ ਕੇ ਭੇਜਿਆ ਜਾਵੇ।
ਕਿਸ ਤਰ੍ਹਾਂ ਦੀ ਤਿਆਰੀਆਂ ਚੱਲ ਰਹੀਆਂ ਜੀ?
ਤਿਆਰੀਆਂ ਦੇਖੋ, ਸ਼ਹਿਰ ਦੇ ਮੋਹਤਬਰ ਸੱਜਣ ਰਕੇਸ਼ ਕਾਲੀਆ ਜੀ ਖੜ੍ਹੇ ਨੇ, ਸ਼ਿਵ ਵਰਮਾ ਜੀ ਖੜ੍ਹੇ ਨੇ, ਰਿੱਕੀ ਮੇਰਾ ਵੀਰ ਖੜ੍ਹਾ ਹੈ। ਤੇ ਤਿਆਰੀਆਂ ਮੈਂ ਦੱਸਦਾ ਚੰਗਾ ਨਹੀਂ ਲੱਗਦਾ, ਇਹ ਵਾਰ ਜ਼ੋਨ 'ਚ ਅੱਗੇ ਵੀ ਬਹੁਤ ਇਲੈਕਸ਼ਨਾਂ ਇਹਨਾਂ ਨੇ ਹੰਢਾਈਆਂ ਨੇ ਤੇ ਦਿਨ ਪਰ ਰਾਤ ਕੰਮ ਕਰਨ ਦੇ ਮਿਹਨਤੀ ਤੇ ਜੁਝਾਰੂ ਸਾਡੇ ਕਾਂਗਰਸ ਪਾਰਟੀ ਦੇ ਵਰਕਰ ਨੇ। ਦਿਨ ਪਰ ਰਾਤ ਅਸੀਂ ਇਹ ਲੜਾਈ, ਕਿਉਂਕਿ ਸਾਨੂੰ ਸਾਡੀ ਜਿਹੜੀ ਅਨੰਦਪੁਰ ਸਾਹਿਬ ਦੀ ਟਿਕਟ ਹੈ, ਥੋੜ੍ਹੇ ਜਿਹੇ ਤੁਸੀਂ ਸਾਰੇ ਜਾਣਦੇ ਹੋ ਵੀ ਲੇਟ ਅਨਾਉਂਸ ਹੋਈ ਹੈ, ਠੀਕ ਹੈ, ਤੇ ਜਿੱਥੇ ਕਿ ਦੂਜੇ ਵਿਰੋਧੀ ਕੁਝ ਦੇਰ ਬਹੁਤ ਪਹਿਲਾਂ ਦੇ ਲੱਗੇ ਹੋਏ ਨੇ, ਤਾਂ ਉਸ ਚੀਜ਼ ਨੂੰ ਤੁਸੀਂ ਸਾਰੇ ਮਹਿਸੂਸ ਕਰੋਗੇ ਵੀ ਅੱਜ ਤੋਂ 10 ਦਿਨਾਂ ਦੇ ਵਿੱਚ ਬਿਲਕੁਲ ਸਿੰਗਲਾ ਸਾਹਿਬ ਦੇ ਹੱਕ ਦੇ ਵਿੱਚ ਠੰਡੀ ਹਵਾ ਵਗਣ ਲੱਗ ਜਾਵੇਗੀ।
ਕਿਹੜੇ ਮੁੱਦਿਆਂ ਨੂੰ ਲੈ ਕੇ ਸਰ ਇਲੈਕਸ਼ਨ?
ਮੁੱਦੇ ਅਣਗਿਣਤ ਨੇ ਜੀ। ਜਿਹੜੇ ਲੋਕ ਬਦਲਾਵ ਭਾਲਦੇ ਸੀ, ਅੱਜ ਉਹਨਾਂ ਸਾਡੇ ਭਰਾਵਾਂ ਦਾ, ਭੈਣਾਂ ਦਾ, ਕਈਆਂ ਦੇ ਇਹ ਵਿਚਾਰ ਆਉਂਦੇ ਨੇ ਵੀ ਅਸੀਂ ਬਦਲਾਵ ਦੀ ਸੋਚ ਰੱਖ ਕੇ ਗਲਤੀ ਕਰ ਲਈ, ਕਿਉਂਕਿ ਜੋ ਕੁਝ ਵੀ ਸੁਪਨੇ ਦਿਖਾਏ ਗਏ ਸੀ, 1000 ਰੁਪਈਆ ਲੇਡੀਜ਼ ਦੇ ਅਕਾਊਂਟ ਵਿੱਚ ਨਹੀਂ ਆਇਆ, ਵੀਆਈਪੀ ਕਲਚਰ ਖਤਮ ਹੋਊਗਾ, ਨਹੀਂ ਆਇਆ। ਪਿਛਲੇ ਸੀਜ਼ਨ ਫਲੱਡਸ ਆਏ, ਕਹਿੰਦੇ ਬੱਕਰੀਆਂ ਤੇ ਮੁਰਗੀਆਂ ਦਾ ਤੱਕ ਵੀ ਮੁਆਵਜ਼ਾ ਦਿੱਤਾ ਜਾਊਗਾ, ਨਹੀਂ ਮਿਲਿਆ। ਤਾਂ ਕਹਿਣ ਤੋਂ ਭਾਵ ਇੱਕ ਅਸੀਂ ਦੇਖੋ, ਜਿਹੜੀ ਮਾੜੀ ਗੱਲ ਹੈ ਉਹ ਵੀ ਕਹਿਣੀ ਚਾਹੀਦੀ ਹੈ। ਲਾਈਟ ਤੇ ਆ ਜਾਂਦੇ ਆ, ਇਲੈਕਟ੍ਰਿਸਿਟੀ ਤੇ 200 ਯੂਨਿਟ ਪਲੱਸ ਤਾਂ ਪਹਿਲਾਂ ਕਾਂਗਰਸ ਸਰਕਾਰ ਵੀ ਫ੍ਰੀ ਦੇ ਰਹੀ ਸੀ। ਉਲਟਾ ਹੁਣ ਇਹਨਾਂ ਨੇ 300 ਦੇ ਉੱਤੇ ਇੱਕ ਕੰਡੀਸ਼ਨ ਲਾਤੀ ਵੀ ਜੇ 301 ਹੋ ਜਾਂਦਾ ਤਾਂ ਬਾਕੀ ਦਾ ਬਿੱਲ ਵੀ ਆਊਗਾ, ਤੇ ਜੋ ਕਿ ਸਾਡੀ ਸਰਕਾਰ ਆਉਣ ਵਾਲੇ ਸਮੇਂ 'ਚ ਉਹ ਕੰਡੀਸ਼ਨ ਵੀ ਚੱਕ ਦੇਵੇਗੀ। ਤੇ ਜਿੰਨੇ ਵੀ ਇਹਨਾਂ ਨੇ ਵਾਅਦੇ ਕੀਤੇ ਸੀ, ਸਾਰਿਆਂ 'ਚ ਝੂਠੇ ਫੇਲ ਹੋਏ ਨੇ। ਤੇ ਸੈਂਟਰ ਦੀ ਲੜਾਈ ਸਾਡੀ ਬੀਜੇਪੀ ਦੇ ਨਾਲ ਹੈ। ਜੇ ਅੱਜ ਝਾੜੂ ਨੂੰ ਜਿੰਨੀਆਂ ਵੀ ਸੀਟਾਂ ਪੰਜਾਬ ਦੇ ਲੋਕ ਦੇ ਦੇਣ, ਜੇ ਮੋਦੀ ਸਾਹਿਬ ਨੂੰ ਸੈਂਟਰ ਦੇ ਵਿੱਚੋਂ ਹਟਾਉਣਾ ਹੈ ਤੇ ਕੰਟਰੀ ਦੀ ਜਿਹੜੀ ਜੀਡੀਪੀ ਅੱਜ ਮਾਈਨਸ ਦੇ ਵਿੱਚ ਬਹੁਤ ਥੱਲੇ ਚੱਲ ਰਹੀ ਹੈ, ਜਿੰਨੀਆਂ ਪ੍ਰਾਈਵੇਟਾਈਜੇਸ਼ਨ ਸਾਰੇ ਏਅਰਪੋਰਟਸ ਤੋਂ ਲੈ ਕੇ ਰੇਲਵੇ ਸਟੇਸ਼ਨਸ ਤੋਂ ਲੈ ਕੇ ਹਰ ਚੀਜ਼ ਪ੍ਰਾਈਵੇਟਾਈਜ਼ ਕਰ ਚੁੱਕੇ ਨੇ। ਤੇ ਮੋਦੀ ਜੀ ਦੀ ਬੌਖਲਾਹਟ ਹੈ ਜਿਹੜੀ ਉਹਨਾਂ ਨੇ ਆਪਦੇ ਖਾਸ ਪਰਮ ਪ੍ਰਿਯ ਮਿੱਤਰ ਕਹਿ ਸਕਦੇ ਆ ਅਡਾਨੀ ਤੇ ਅੰਬਾਨੀਆਂ ਦੇ ਖਿਲਾਫ ਹੀ ਉਹਨਾਂ ਨੇ ਬਿਆਨ ਦਿੱਤਾ। ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੈ, ਇਹ ਸਾਫ਼ ਇੱਕ ਇੰਡੀਕੇਸ਼ਨ ਹੈ ਵੀ ਦੇਸ਼ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ।
ਪੰਜਾਬ ਦੇ ਵਿੱਚ ਜੋ ਹਲਕਾ ਇੰਚਾਰਜ ਵੀ ਰਹੇ ਆ, ਵਾਪਸ ਪਾਰਟੀ ਦੇ ਵਿੱਚ ਆਏ ਆ, ਲੱਗਦਾ ਹੈ ਮਜ਼ਬੂਤੀ ਮਿਲੇਗੀ?
ਦੇਖੋ, ਮੈਂ ਪਹਿਲਾਂ ਵੀ ਕਿਹਾ, ਚੰਨੀ ਸਾਹਿਬ ਨੇ ਵੀ ਕਿਹਾ ਵੀ ਪਾਰਟੀ ਇੱਕ ਸਮੁੰਦਰ ਹੈ, ਬਹੁਤ ਲੋਕਾਂ ਨੇ ਆਉਣਾ ਹੈ, ਜਾਣਾ ਹੈ। ਤੇ ਜਿੱਦਾਂ ਉਹਨਾਂ ਨੇ ਕਿਹਾ ਵੀ ਸੁਬਾਹ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ, ਤਾਂ ਕੋਈ ਗੱਲ ਨਹੀਂ, ਅਸੀਂ ਤਾਂ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਨਾ ਹੈ, ਉਹਨਾਂ ਦਾ ਵੀ।
ਚੰਨੀ ਜੀ ਦੇ ਖਿਲਾਫ ਜਿਹੜੀਆਂ ਝੋਲੀਆਂ ਅੱਡ ਕੇ ਉਹਨਾਂ ਨੇ ਵੋਟਾਂ ਮੰਗੀਆਂ ਸੀ, ਇੱਕ ਪਾਸੇ ਤਾਂ ਉਸ ਸਮੇਂ ਉਹਨਾਂ ਨੂੰ ਹਰਾਉਣ ਦੇ ਵਿੱਚ ਉਹਨਾਂ ਨੇ ਕਿਹਾ ਮੇਰਾ ਅਹਿਮ ਯੋਗਦਾਨ ਹੈ, ਫਿਰ ਐਡੀ ਵੱਡੀ ਕੁਤਾਹੀ ਕਰਨ ਵਾਲੇ ਨੂੰ ਵਾਪਸ ਲਿਆਂਦਾ ਜਾ ਸਕੇਗਾ ਜਾਂ ਫਿਰ ਕੋਈ ਹੋਰ ਵਰਕਰ ਵੀ ਕੁਤਾਹੀ ਕਰੇਗਾ?
ਦੇਖੋ, ਇਹ ਕਾਂਗਰਸ ਦੀ ਹਾਈ ਕਮਾਂਡ ਦਾ ਫੈਸਲਾ ਹੈ ਤੇ ਔਰ ਮੈਂ ਤੁਹਾਨੂੰ ਇੱਕ ਗੱਲ ਦਾ ਯਕੀਨ ਦਿਵਾਉਣਾ ਵੀ ਹਾਈ ਕਮਾਂਡ ਹੋਵੇ, ਆਪਾਂ ਲੋਕ ਹੋਈਏ, ਆਪਾਂ ਆਮ ਇਨਸਾਨ ਹੋਈਏ, ਕੋਈ ਵੀ ਕੀਤੀ ਹੋਈ ਗੱਲ ਨੂੰ ਭੁੱਲਿਆ ਨਹੀਂ ਜਾਂਦਾ ਤੇ ਡੈਫੀਨੇਟਲੀ ਉਹ ਪਾਰਟੀ ਦੇਖੂਗੀ, ਡਿਸਿਪਲਿਨ ਤੇ ਸਾਰਾ ਐਕਸ਼ਨ ਜੋ ਦੇਖਣਾ ਉਹ ਪਾਰਟੀ ਦਾ ਫੈਸਲਾ।
ਕਈ ਲੀਡਰਾਂ ਦੇ ਬਿਆਨ ਆਏ ਸੀ ਕਿ ਜੇਕਰ ਕੰਗ ਦੁਬਾਰਾ ਪਾਰਟੀ ਦੇ ਵਿੱਚ ਆਉਂਦਾ ਤਾਂ ਅਸੀਂ ਪਾਰਟੀ ਛੱਡ ਦਾਂਗੇ।
ਹੁਣ ਰਾਤ ਦੇਖੋ, ਹੁਣ ਰਾਤ ਉਹਨਾਂ ਨੇ ਜੁਆਇਨ ਕੀਤੀ ਹੈ ਤੇ ਅੱਗੇ ਅੱਗੇ ਦੇਖਦੇ ਹਾਂ ਕੀ ਹੁੰਦਾ।
ਚੰਨੀ ਸਾਹਿਬ ਨੇ ਕਿਹਾ ਪਡਿਆਲਾ ਪਰਿਵਾਰ ਦਾ ਯੋਗਦਾਨ ਰਿਹਾ ਜਿਤਾਉਣ ਦੇ ਕਿਸੇ ਵੀ ਕਿੰਨਾ ਮਾਣ ਮਹਿਸੂਸ ਕਰਦੇ ਹੋ?
ਦੇਖੋ, ਮਾਣ ਮਹਿਸੂਸ ਹੁੰਦਾ ਚੰਨੀ ਸਾਹਿਬ ਦੇ ਬੋਲਾਂ ਤੇ ਔਰ ਉਸ ਦੇ ਨਾਲ ਹੀ ਵੀ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਸ਼ਹਿਰ ਦੀਆਂ ਨਾਮਚੀਨ ਸ਼ਖਸੀਅਤਾਂ, ਸਾਰੇ ਸੱਜਣ ਮਿੱਤਰ ਭਰਾ, ਯੂਥ, ਯੰਗ, ਮੀਡੀਆ ਖਾਸ ਕਰਕੇ ਜਿੰਨਾ ਮਾਣ ਮੇਰੇ ਇੱਕ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਰੇ ਭਰਾ ਬਖਸ਼ਦੇ ਹੋ, ਅਸੀਂ ਹਮੇਸ਼ਾ ਤੁਹਾਡੇ ਰਿਣੀ ਰਹਾਂਗੇ। ਤੁਹਾਡਾ ਸਾਰਿਆਂ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਪਰਿਵਾਰ ਦੇ ਸਿਰ ਮੱਥੇ।
ਜੀ, ਆਖਰੀ ਸਵਾਲ ਹੈ, ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਵੋਟਰਾਂ ਨੂੰ ਅਪੀਲ ਕਰਦਾ ਵੀ ਦੇਖੋ, ਇਹ ਕੋਈ ਸਟੇਟ ਦੀ ਲੜਾਈ ਨਹੀਂ ਹੈ, ਇਸ ਵੇਲੇ ਸੈਂਟਰ ਦੀ ਲੜਾਈ ਹੈ। ਤੇ ਜੇ ਮੋਦੀ ਸਾਹਿਬ ਨੂੰ ਆਪਾਂ ਹਟਾਉਣਾ ਹੈ, ਡਿਕਟੇਟਰਸ਼ਿਪ, ਜੋ ਕਿ ਦੇਖੋ ਕਿਸੇ ਵੀ ਬੰਦੇ ਨੂੰ ਅਲਟੀਮੇਟ ਪਾਵਰ ਦਿੱਤੀ ਮਾੜੀ ਹੁੰਦੀ ਹੈ। 10 ਸਾਲ ਉਹਨਾਂ ਨੇ ਰਾਜ ਕਰ ਲਿਆ, ਸਾਡੀ ਕਰੰਸੀ ਕਿੱਥੇ ਖੜ੍ਹੀ ਹੈ, ਸਾਡਾ ਅੱਜ GDP ਕਿੱਥੇ ਖੜ੍ਹੀ ਹੈ, ਸਾਡਾ ਬਿਜ਼ਨਸ ਕਿੱਥੇ ਖੜ੍ਹਾ ਹੈ। ਜੋ ਉਹਨਾਂ ਨੇ ਵਾਅਦੇ ਨੌਕਰੀਆਂ ਦੇ ਕੀਤੇ ਸੀ, 15 ਲੱਖ ਰੁਪਇਆ ਖਾਤੇ 'ਚ ਆਊਗਾ, ਉਹ ਕੀਤਾ ਸੀ, ਗੈਸ ਸਿਲੰਡਰ ਦੇ ਰੇਟ, ਸਭ 'ਚ ਝੂਠੀ ਸਾਬਤ ਫੇਲ ਹੋਈ ਹੈ ਇਹ ਸਰਕਾਰ। ਤੇ ਅੱਜ ਵੇਲਾ ਹੈ, ਜੇ ਉਹਨਾਂ ਨੂੰ ਕੋਈ ਬਦਲ ਸਕਦਾ ਹੈ ਤਾਂ ਉਹ ਕਾਂਗਰਸ ਪਾਰਟੀ ਤੇ ਇੰਡੀਆ ਗੱਠਜੋੜ ਬਦਲ ਸਕਦਾ।
ਪਟਿਆਲਾ ਸਾਹਿਬ, ਤੁਹਾਡੇ ਵੱਲੋਂ ਚੰਨੀ ਸਾਹਿਬ ਦੇ ਚੋਣ ਪ੍ਰਚਾਰ ਦੀ ਕੰਪੇਨ ਦੇਖੀ ਜਾਊਗੀ ਜਾਂ ਇਸ ਇਲਾਕੇ ਦੇ ਵਿੱਚ ਰਹਿ ਕੇ ਸਿੰਗਲਾ ਸਾਹਿਬ?
ਜਿੱਥੇ ਮੇਰੀ ਲੋੜ ਮਹਿਸੂਸ ਹੋਊਗੀ ਪਾਰਟੀ ਜਾਂ ਕਹਿ ਲਓ ਵੀ ਦਾਅਵੇਦਾਰ, ਜਿਵੇਂ ਉਰੇ ਸਿੰਗਲਾ ਸਾਹਿਬ ਨੇ, ਚੰਨੀ ਸਾਹਿਬ ਜਲੰਧਰ ਇਲੈਕਸ਼ਨ ਦਾ ਲੜ ਰਹੇ ਨੇ, ਅਸੀਂ ਦਿਨ ਪਰ ਰਾਤ 20 ਤਾਂ ਦਿਨ ਬਚੇ ਨੇ, ਚਾਹੇ 2 ਘੰਟੇ ਦੀ ਵੀ ਨੀਂਦ ਮਿਲੇ, ਅਸੀਂ 22 ਘੰਟੇ ਪਾਰਟੀ ਦੇ ਹੱਕ 'ਚ ਕੰਮ ਕਰਨ ਲਈ ਤਿਆਰ।